ਸਤਿਕਾਰਯੋਗ ਸਾਧ ਸੰਗਤ ਜੀ, ਆਓ ਬੜੇ ਪਿਆਰ ਸਹਿਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਤੇਗ ਬਹਾਦਰ ਜੀ ਦਾ ਸੰਖੇਪ ਇਤਿਹਾਸ। ਆਪ ਜੀ ਦਾ ਪ੍ਰਕਾਸ਼ ਇੱਕ ਅਪ੍ਰੈਲ ਸੰਨ ਸੋਲਾਂ ਸੌ ਇੱਕੀ ਨੂੰ ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਅਤੇ ਮਾਤਾ ਨਾਨਕੀ ਦੇ ਪਵਿੱਤਰ ਕੁੱਖ ਤੋਂ ਸ਼੍ਰੀ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦੀ ਸ਼ਾਦੀ ਮਾਤਾ ਗੁਜਰ ਜੀ ਨਾਲ ਕਰਤਾਰਪੁਰ ਵਿਖੇ ਹੋਈ। ਆਪ ਜੀ ਦੇ ਇਕਲੌਤੇ ਸਾਹਿਬਜ਼ਾਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਨ। ਆਪ ਜੀ ਨੇ ਗੁਰਮਤਿ ਦੇ ਪ੍ਰਚਾਰ ਲਈ ਮਾਲਵਾ, ਬਾਂਗਰ, ਪੂਰਬ, ਬਿਹਾਰ, ਬੰਗਾਲ ਇਤਆਦਿ ਹੋਰ ਬਹੁਤ ਸਾਰੇ ਇਲਾਕਿਆਂ ਵਿੱਚ ਪ੍ਰਚਾਰ ਦੇ ਦੌਰੇ ਕੀਤੇ। ਆਪ ਨੇ ਸਤਲੁਜ ਦੇ ਕਿਨਾਰੇ ਆਪ ਜ਼ਮੀਨ ਖਰੀਦ ਕੇ ਅਨੰਦਪੁਰ ਸਾਹਿਬ ਨਗਰ ਵਸਾਇਆ। ਅੱਠਵੀਂ ਪਾਤਸ਼ਾਹੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਅੱਠਵੀਂ ਪਾਤਸ਼ਾਹੀ ਗੁਰੂ ਹਰਕ੍ਰਿਸ਼ਨ ਜੀ ਨੇ ਬਾਬਾ ਬਕਾਲੇ ਦਾ ਬਚਨ ਫਰਮਾ ਕੇ ਆਪ ਜੀ ਨੂੰ ਗੁਰੂ ਥਾਪਿਆ। ਔਰੰਗਜ਼ੇਬ ਦੇ ਜ਼ੁਲਮਾਂ ਤੋਂ ਤੰਗ ਆ ਕੇ ਕਸ਼ਮੀਰ ਦੇ ਮਹਾਨ ਵਿਦਵਾਨ ਪੰਡਤ ਅਨੰਦਪੁਰ ਸਾਹਿਬ ਵਿਖੇ ਪਹੁੰਚੇ। ਉਹਨਾਂ ਨੇ ਹਿੰਦੂ ਧਰਮ ਦੀ ਰਾਖੀ ਲਈ ਆਪ ਜੀ ਪਾਸ ਰੋ ਰੋ ਕੇ ਫਰਿਆਦ ਕੀਤੀ। ਗੁਰੂ ਜੀ ਨੇ ਆਪ ਦਿੱਲੀ ਜਾ ਕੇ ਸ਼ਹਾਦਤ ਦਾ ਜਾਮ ਪੀਤਾ, ਪਰ ਹਿੰਦੂ ਧਰਮ ਬਚਾ ਲਿਆ। ਆਪ ਜੀ ਦੇ ਸਿੱਖ, ਆਪ ਜੀ ਦੇ ਅਨੰਦ ਸਿੱਖ ਕਰੀਏ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਚਾਂਦਨੀ ਚੌਂਕ ਦਿੱਲੀ ਵਿਖੇ ਸਤਿਗੁਰੂ ਜੀ ਦੇ ਸਾਹਮਣੇ ਅਸਹਿ ਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ। ਆਪ ਜੀ ਦੇ ਪਾਸ, ਸਤਿਗੁਰੂ ਜੀ ਦੇ ਪਾਸ ਵੀ ਜਾਂ ਇਸਲਾਮ ਜਾਂ ਸ਼ਹੀਦੀ ਵਿੱਚੋਂ ਕਿਸੇ ਇੱਕ ਨੂੰ ਚੁਣਨ ਦਾ ਸਵਾਲ ਰੱਖਿਆ ਗਿਆ। ਗੁਰੂ ਜੀ ਨੇ ਧਰਮ ਦੀ ਖਾਤਰ ਆਪਣਾ ਸੀਸ ਵਾਰ ਦੇਣ ਦਾ ਫੈਸਲਾ ਕੀਤਾ। ਆਪ ਜੀ ਨੂੰ ਚਾਂਦਨੀ ਚੌਕ ਦਿੱਲੀ ਵਿਖੇ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਤੇਗ ਨਾਲ ਸ਼ਹੀਦ ਕੀਤੇ ਗਏ। ਇਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਜੋ ਕਿ ਸੀਸਗੰਜ ਸਾਹਿਬ ਸੁਭਾਇਮਾਨ ਹੈ।
ਉਧਰੋਂ ਗੁਰੂ ਕੇ ਅਨੰਨ ਸਿੱਖ ਭਾਈ ਲੱਖੀ ਸ਼ਾਹ ਵਣਜਾਰੇ ਨੇ ਹਕੂਮਤ ਦੀਆਂ ਨਜ਼ਰਾਂ ਤੋਂ ਬਚਾ ਕੇ ਆਪ ਜੀ ਦਾ ਧੜ ਉਠਾ ਲਿਆ ਅਤੇ ਆਪਣੇ ਘਰ ਨੂੰ ਹੀ ਅੱਗ ਲਗਾ ਕੇ ਉਸ ਧੜ ਦਾ ਅੰਤਿਮ ਸੰਸਕਾਰ ਕੀਤਾ। ਇੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸੁਭਾਇਮਾਨ ਹੈ ਦਿੱਲੀ ਵਿੱਚ। ਇਧਰੋਂ ਸਤਿਗੁਰੂ ਜੀ ਦਾ ਸੀਸ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਲੈ ਗਏ। ਸੀਸ ਦਾ ਸੰਸਕਾਰ ਦਸਮ ਗੁਰੂ ਜੀ ਨੇ ਆਪ ਕੀਤਾ ਅਤੇ ਭਾਈ ਜੈਤਾ ਜੀ ਨੂੰ ਖੁਸ਼ ਹੋ ਕੇ ਆਪਣੀ ਅਗੋਸ਼ ਵਿੱਚ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਿਵਾਜਿਆ, ਜਿਨ੍ਹਾਂ ਦਾ ਇਤਿਹਾਸ ਬੜਾ ਗਹਿਰਾ ਹੈ। ਕਦੀ ਕੀਰਤਨ ਵਿੱਚ ਆਪਾਂ ਇਸ ਨੂੰ ਸਰਵਣ ਕਰਾਂਗੇ। ਆਪ ਜੀ ਨੇ ਗੁਰਗੱਦੀ ਆਪਣੇ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੂੰ ਦਿੱਤੀ, ਜੋ ਕਿ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਵਜੋਂ ਬਹੁਤ ਪ੍ਰਸਿੱਧ ਹੋਏ। ਆਪ ਜੀ ਨੇ ਪੰਦਰਾਂ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ। ਆਪ ਜੀ ਨੇ ਚੌਦਾਂ ਰਾਗ ਤਾਂ ਪਹਿਲੇ ਗੁਰੂ ਸਾਹਿਬਾਨਾਂ ਵੱਲੋਂ ਵਰਤੇ ਗਏ ਰਾਗਾਂ ਵਿੱਚੋਂ ਹੀ ਵਰਤੇ, ਪਰ ਨਵਾਂ ਰਾਗ ਜੈਜਾਵੰਤੀ ਵੀ ਇਸਤੇਮਾਲ ਕੀਤਾ। ਇਸ ਨਿਰਧਾਰਤ ਰਾਗਾਂ ਦੇ ਰਾਹੀਂ ਸਾਰੀ ਮਖਲੂਕਾਤ ਨੂੰ, ਸਾਰੀਆਂ ਸੰਗਤਾਂ ਨੂੰ ਉਸ ਪਰਮਾਤਮਾ ਨਾਲ ਜੋੜਿਆ। ਆਪ ਜੀ ਦੀ ਬਾਣੀ ਬੜੀ ਹੀ ਵੈਰਾਗਮਈ ਹੈ। ਆਪ ਜੀ ਦੇ ਕੁੱਲ ਉਨਾਹਠ ਸ਼ਬਦ ਅਤੇ ਦੋਹਰੇ ਸਮੇਤ ਕੁੱਲ ਸਤਵੰਜਾ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਕਈਆਂ ਗ੍ਰੰਥਾਂ ਵਿੱਚ ਸਿਰਫ ਇਵੇਂ ਲਿਖਿਆ ਹੈ ਕਿ ਇੱਕ ਸੌ ਸੋਲਾਂ ਸ਼ਬਦ ਹਨ, ਪਰ ਇਹ ਸ਼ਲੋਕ ਦੋਹਰੇ ਸ਼ਬਦ ਮਿਲਾ ਕੇ ਫਿਰ ਇੱਕ ਸੌ ਸੋਲਾਂ ਬਣ ਜਾਂਦੇ ਨੇ। ਇਹ ਸਾਰੇ ਸ਼ਬਦ ਅਤੇ ਸ਼ਲੋਕ ਵਾਰ-ਵਾਰ ਪਰਮਾਤਮਾ ਦਾ ਨਾਮ ਜਪਣ ਦੀ ਪ੍ਰੇਰਨਾ ਦਿੰਦੇ ਹਨ। ਬੜੇ ਪਿਆਰ ਨਾਲ ਸਮਝਾਉਂਦੇ ਨੇ। ਕਹਿੰਦੇ, ਕਹੁ ਨਾਨਕ ਸੁਨ ਰੇ ਮਨਾ, ਤੇ ਆਪਣੇ ਮਨ ਨੂੰ ਸੰਬੋਧਨ ਕਰਦੇ ਹੋਏ ਪੂਰੀ ਦੁਨੀਆ ਵਾਸਤੇ ਬਹੁਤ ਵੱਡਾ ਉਪਦੇਸ਼ ਦਿੰਦੇ ਹਨ। ਉਹਨਾਂ ਦੀ ਪਵਿੱਤਰ ਬਾਣੀ ਵਿੱਚ ਕੁਝ ਐਸੇ ਸੰਕੇਤ ਨੇ ਕਿ ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸ਼ੁੱਧ ਰਾਮ ਭਜਨ ਕੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਇਹ ਸਾਡੀ ਮੰਜ਼ਿਲ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
ਆਪ ਜੀ ਦਾ ਪਵਿੱਤਰ ਸ਼ਲੋਕਾਂ 'ਚ ਉਪਦੇਸ਼ ਆਏਗਾ ਕਿ ਰੱਬ ਨਾਲ ਇਉਂ ਪਿਆਰ ਕਰੋ ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ। ਐ ਬੰਦੇ, ਤੇਰੀ ਉਮਰ ਪਲ ਪਲ ਕਰਕੇ ਬੀਤਦੀ ਜਾ ਰਹੀ ਹੈ, ਉਮਰ ਜਾ ਰਹੀ ਹੈ। ਇਸ ਲਈ ਬੰਦਗੀ ਕਰਨ ਵਿੱਚ, ਪਰਉਪਕਾਰ ਕਰਨ ਵਿੱਚ ਕਦੀ ਆਲਸ ਨਾ ਕਰੀ। ਉਹੀ ਪੁਰਸ਼ ਗਿਆਨਵਾਨ ਹੈ ਜੋ ਨਾ ਕਿਸੇ ਪਾਸੋਂ ਡਰਦਾ ਹੈ, ਨਾ ਹੀ ਕਿਸੇ ਨੂੰ ਡਰਾਉਂਦਾ ਹੈ। ਇਹ ਸਾਰਾ ਸੰਸਾਰ ਪਾਣੀ ਦੇ ਬੁਲਬੁਲੇ ਦੀ ਨਿਆਈ ਹੈ, ਜਿਸ ਨੂੰ ਬਣਦਿਆਂ ਤੇ ਮਿਟਦਿਆਂ ਦੇਰ ਨਹੀਂ ਲੱਗਦੀ। ਸੁੱਖ ਵਿੱਚ ਬਹੁਤ ਦੁਨੀਆ ਸਾਥੀ ਬਣ ਜਾਂਦੀ ਹੈ, ਪਰ ਦੁੱਖ ਵੇਲੇ ਕੋਈ ਵੀ ਸਾਥੀ ਨਹੀਂ ਬਣਦਾ। ਇੱਕ ਰੱਬ ਹੀ ਪੱਕਾ ਸਾਥ ਨਿਭਾਉਣ ਵਾਲਾ ਸਾਥੀ ਹੈ। ਬੰਦਗੀ ਤੋਂ ਬਗੈਰ ਬੰਦਾ ਪਸ਼ੂ ਦੇ ਸਮਾਨ ਹੈ। ਵੱਡੇ ਪਰਿਵਾਰ ਦਾ ਵੀ ਕਾਹਦਾ ਮਾਣ ਹੈ? ਇੱਥੋਂ ਤੇ ਰਾਮ ਅਤੇ ਰਾਵਣ ਵਰਗੇ ਵੀ ਇਕੱਲੇ ਹੀ ਤੁਰ ਗਏ, ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਪਰਿਵਾਰ ਸਨ। ਪਿਆਰੇ, ਚਿੰਤਾ ਕਰਨ ਦੀ ਲੋੜ ਤਾਂ ਹੈ ਜੇ ਕੋਈ ਅਨਹੋਣੀ ਘਟਨਾ ਵਾਪਰੇ। ਇੱਥੇ ਤਾਂ ਜੋ ਵੀ ਆਇਆ ਉਹ ਅਵੱਸ਼ ਇੱਥੋਂ ਜਾਵੇਗਾ। ਇਹੋ ਜਿਹੇ ਵਿਚਾਰ ਇਹਨਾਂ ਸ਼ਲੋਕਾਂ ਵਿੱਚ ਵਰਣਨ ਕੀਤੇ ਨੇ ਮਹਾਰਾਜ ਜੀ ਨੇ। ਆਪ ਜੀ ਦਾਸ ਗੁਰਮੀਤ ਸਿੰਘ ਸੰਧੂ ਦੋਵੇਂ ਹੱਥ ਜੋੜ ਕੇ ਸਿਨਮਰ ਬੇਨਤੀ ਕਰਦਾ ਹੈ। ਦਾਸ ਕੀਰਤਨ ਤੇ ਪਾਠ ਦੀ ਸੇਵਾ, ਗੁਰਦੁਆਰੇ ਹੈਡ ਗ੍ਰੰਥੀ ਸੇਵਾ ਬੜੇ ਚਿਰ ਤੋਂ, ਬਚਪਨ ਤੋਂ ਕਰਦਾ ਆ ਰਿਹਾ ਹਾਂ। ਸਹਿਜ ਪਾਠ, ਅਖੰਡ ਪਾਠ ਬੜੇ ਕੀਤੇ, ਪਰ ਘਰਾਂ ਦੇ ਵਿੱਚ, ਗੁਰਦੁਆਰਿਆਂ ਵਿੱਚ ਵੀ ਉਨੇ ਟਾਈਮ ਦੇ ਵਿੱਚ ਭੋਗ ਪਾਉਣਾ ਪੈਂਦਾ ਹੈ। ਕਈ ਵਾਰੀ ਜਦੋਂ ਪਾਠ ਕਰਦਿਆਂ ਕਰਦਿਆਂ ਕੋਈ ਪੰਕਤੀ ਸਮਝ ਆਉਂਦੀ ਹੈ, ਫਿਰ ਰੁਕਣ ਨੂੰ ਜੀ ਕਰਦਾ, ਇਹਨੂੰ ਆਪਣੇ ਹਿਰਦੇ 'ਚ ਸਟੋਰ ਕਰੀਏ, ਸੋਚੀਏ। ਪਰ ਅੱਜ ਮੈਂ ਬੜੇ ਚਿਰ ਤੋਂ ਮੇਰੀ ਵਿਚਾਰ ਸੀ, ਮੈਂ ਵਿਚਾਰ ਬਣਾਈ ਕਿ ਆਪਾਂ YouTube ਦੇ ਰਾਹੀਂ ਨੌਵੀਂ ਪਾਤਸ਼ਾਹੀ ਦੇ ਜੋ ਸਤਵੰਜਾ ਸ਼ਲੋਕ ਹਨ, ਉਹ ਆਪਾਂ ਉਹਦਾ ਪਾਠ ਅਤੇ ਉਹਦੇ ਨਿਮਾਣੀ ਦੀ ਸੋਚ ਅਨੁਸਾਰ ਉਹਦੇ ਅਰਥ ਕਰਿਆ ਕਰੀਏ। ਸੋ ਆਪ ਜੀ ਨੂੰ ਬੇਨਤੀ, ਆਪਾਂ ਬੜੇ ਅਖੰਡ ਪਾਠਾਂ ਜਾ ਕੇ ਇਹ ਸ਼ਲੋਕ ਸਰਵਣ ਕਰਦੇ ਹਾਂ, ਪਰ ਹੁਣ ਆਪਾਂ ਇਹਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਆਪ ਜੀ ਨੂੰ ਬੇਨਤੀ ਹੈ ਕਿ ਆਪ ਹਰ ਰੋਜ਼ ਦੋ ਸ਼ਲੋਕ ਸਰਵਣ ਕਰੋਗੇ। ਸੋ ਇਸ ਤਰ੍ਹਾਂ ਵਿਚਾਰ ਬਣਨਾ। ਵੈਸੇ ਤੁਸੀਂ ਜਿਵੇਂ ਸੰਗਤ ਸਾਨੂੰ ਕਹੇਗੀ ਆਪਾਂ ਉਸ ਤਰ੍ਹਾਂ ਕਰ ਸਕਾਂਗੇ, ਲੇਕਿਨ ਤੁਸੀਂ ਮੈਨੂੰ ਅਸ਼ੀਰਵਾਦ ਦਿਓ, ਸਭ ਤੋਂ ਪਹਿਲੇ ਅਰਦਾਸ ਹੈ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਦੇ ਚਰਨਾਂ ਵਿੱਚ। ਉਪਰੰਤ ਆਪ ਸੰਗਤ ਵਿੱਚ ਵੱਡੇ ਵੱਡੇ ਬੰਦੀ ਕਰਨ ਵਾਲੇ ਬੈਠੇ ਨੇ, ਤੁਹਾਡੇ ਵੱਲੋਂ ਪ੍ਰਵਾਨਗੀ ਚਾਹੁੰਦਾ ਹਾਂ। ਜਦੋਂ ਦੋ ਸ਼ਲੋਕ ਸਵੇਰੇ ਸਵੇਰੇ ਪਾਇਆ ਕਰਾਂਗੇ ਅੱਠ ਵਜੇ, ਤੁਸੀਂ ਸਰਵਣ ਕਰਕੇ ਆਪ ਕੰਮਾਂ ਤੇ ਜਾ ਸਕਦੇ ਹਾਂ। ਵੈਸੇ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਕਰੋਨਾ ਮਹਾਮਾਰੀ ਦਾ ਕਹਿਰ ਫੈਲਿਆ ਹੋਇਆ ਹੈ। ਨਾਲ ਨਾਲ ਆਪਾਂ ਅਰਦਾਸ ਵੀ ਕਰੀ, ਸੱਚੇ ਪਾਤਸ਼ਾਹ ਇਸ ਨਾਮੁਰਾਦ ਬਿਮਾਰੀ ਤੋਂ ਸਾਨੂੰ ਨਜਾਤ ਬਖਸ਼ਿਸ਼ ਕਰੋ। ਸਾਡੀਆਂ ਗਲਤੀਆਂ ਬਹੁਤ ਹੋ ਗਈਆਂ, ਗਲਤੀਆਂ ਮੁਆਫ ਕਰ ਦਿਓ। ਤੋ ਨਾਲ ਨਾਲ ਆਪਾਂ ਸ਼ਲੋਕ ਸਰਵਣ ਕਰਾਂਗੇ, ਜ਼ਰੂਰ ਸ਼ਾਂਤੀ ਮਿਲੇਗੀ। ਮੇਰਾ ਮੈਂ ਬੇਨਤੀ ਕਰਦਾ ਹਾਂ, ਤੁਸੀਂ ਇਹ ਸੁਣ ਕੇ ਆਪਣੇ ਰਿਸ਼ਤੇਦਾਰਾਂ ਨੂੰ, ਮਿੱਤਰ ਦੋਸਤਾਂ ਨੂੰ ਇਹ ਲਿੰਕ ਭੇਜੋ ਤੇ ਇੱਕ ਕੰਮ ਥੋੜਾ ਤੁਸੀਂ ਉਹ ਵੀ ਕਰ ਲਿਓ, ਉਹ ਹੈ ਕਿ ਇਸ ਪ੍ਰੋਗਰਾਮ ਨੂੰ ਆਪ ਜੀ ਬੜੇ ਪਿਆਰ ਸਹਿਤ ਆਪ ਜੀ ਨੇ ਇਸ ਨੂੰ ਲਾਈਕ ਕਰਨਾ ਅਤੇ ਸਬਸਕ੍ਰਾਈਬ ਕਰ ਦੇਣਾ, ਤਾਂ ਕਿ ਆਪਾਂ ਬਹੁਤ ਸਾਰਿਆਂ ਦਾ ਲਾਹਾ ਲੈ ਸਕੀਏ। ਸੋ ਇਹ ਮੇਰੀ ਬੇਨਤੀ ਹੈ। ਵੈਸੇ ਇਸ ਵਿਚਾਰ ਵਿੱਚ ਕਿਉਂਕਿ ਗਲਤੀ ਹੋ ਜਾਣੀ ਸੁਭਾਵਿਕ ਹੈ, ਸਤਿਗੁਰੂ ਜੀ ਮਾਫ ਕਰਨ। ਆਪ ਜੀ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸੰਗਤ ਬਹੁਤ ਬਹੁਤ ਪੜ੍ਹੇ ਲਿਖੇ ਸਿਆਣੇ ਹੋ, ਤੋ ਆਓ ਬੜੇ ਪਿਆਰ ਸਾਥ ਆਪਾਂ ਆਪ ਜੀ ਪਾਸੋਂ, ਸੰਗਤ ਪਾਸੋਂ ਅਤੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਪਾਸੋਂ ਮੈਂ ਪ੍ਰਵਾਨਗੀ ਮੰਗਦਾ ਹੋਇਆ ਹੁਣੇ ਆਪਾਂ ਦੋ ਸ਼ਲੋਕ ਸਰਵਣ ਕਰਾਂਗੇ। ਆਗਿਆ ਬਖਸ਼ਿਸ਼ ਕਰੋ ਜੀ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ, ਪ੍ਰਵਾਨਗੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।